ਕੀ ਨਾਮ ਤੁਹਾਡਾ ਜੀ? ਕੀ ਮਸਲਾ ਹੋਇਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਸਰ। ਹਾਂਜੀ।
ਕਿੱਥੇ ਜਾ ਰਹੇ ਸੀ?
ਮੈਂ ਪਟਿਆਲੇ ਤੋਂ ਮੋਹਾਲੀ ਜਾ ਰਿਹਾ ਸੀਗਾ ਜੀ। ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਮੈਂ ਬੱਸ ਸਟੈਂਡ ਤੋਂ ਗੱਡੀ ਬਾਹਰ ਕੱਢੀ ਆ, ਮੈਨੂੰ ਗਾਲਾਂ ਕੱਢ ਕੇ ਮੋਟਰਸਾਈਕਲ ਭਜਾ ਕੇ ਲੈ ਕੇ ਗਏ ਨੇ। ਤੇ ਜਦੋਂ ਮੈਂ ਯੂਨੀਵਰਸਿਟੀ ਪਹੁੰਚਿਆ ਤੇ ਉੱਥੇ 7-8 ਜਣੇ ਬੰਦਿਆਂ ਨੇ ਮੈਨੂੰ ਇਕੱਲੇ ਨੂੰ ਘੇਰ ਕੇ ਸਵਾਰੀ ਚੱਕ ਕੇ ਜਦੋਂ ਮੈਂ ਤੁਰਨ ਲੱਗਿਆ, ਮੈਨੂੰ ਗੱਡੀ 'ਚੋਂ ਥੱਲੇ ਉਤਾਰਿਆ ਤਾਂ ਮੇਰੇ ਉਹਨਾਂ ਨੇ ਡੰਡੇ ਮਾਰੇ ਤੇ ਕਿਰਪਾਨਾਂ ਮਾਰੀਆਂ ਸਰ ਸਿਰ ਦੇ ਵਿੱਚ।
ਕਿੱਥੇ ਕਿੱਥੇ ਲੱਗੀ ਕਿਰਪਾਨ?
ਕਿਰਪਾਨਾਂ ਹੱਥ ਤੇ ਲੱਗੀ ਆ ਸਰ, ਆਹ ਦੇਖੋ ਵੀਡੀਓ, ਆਹ ਸਿਰ 'ਚ ਵੱਜੇ ਨੇ ਜੀ, ਡੰਡੇ ਮਾਰੇ ਨੇ। 7-8 ਜਣੇ ਸੀਗੇ ਜੀ ਉਹ, ਮੈਂ ਇਕੱਲਾ ਸੀਗਾ ਸਰ।
ਬਾਈ ਜੀ, ਨਾਲ ਕੰਡਕਟਰ ਹੈਗਾ ਸੀ ਉਸ?
ਕੰਡਕਟਰ ਨਾਲ ਸੀਗਾ ਸਰ, ਉਹ ਟਿਕਟਾਂ ਕੱਟ ਰਿਹਾ ਸੀਗਾ ਗੱਡੀ ਦੇ ਵਿੱਚ, ਉਹਨੂੰ ਪਤਾ ਨਹੀਂ ਲੱਗਿਆ। ਜਦੋਂ ਉਤਰ ਕੇ ਆਇਆ, ਜਦ ਨੂੰ ਉਹ ਬੰਦੇ ਭੱਜ ਚੁੱਕੇ ਸੀ।
ਇਲਾਜ ਲਈ ਕਿੱਥੇ ਆਏ ਹੋ? ਇਲਾਜ ਲਈ ਕਿੱਥੇ ਆਏ ਹੋ?
ਰਜਿੰਦਰਾ ਹਸਪਤਾਲ ਵਿੱਚ ਆਏ ਹਾਂ ਜੀ ਅਸੀਂ। ਜੋ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਅਸੀਂ ਕਰਨਾ ਚਾਹੁੰਦੇ ਹਾਂ।
ਬਾਈ ਜੀ, ਕੰਡਕਟਰ ਦੀ ਵੀ ਕੁੱਟਮਾਰ ਹੋਈ ਹੈ ਜਾਂ ਇਕੱਲੇ?
ਨਹੀਂ ਸਰ, ਮੈਨੂੰ ਇਕੱਲੇ ਨੂੰ ਕੁੱਟਿਆ। ਕੰਡਕਟਰ ਅੰਦਰ ਟਿਕਟਾਂ ਕੱਟਦਾ ਸੀਗਾ, ਜਦੋਂ ਉਤਰ ਕੇ ਆਇਆ ਉਦੋਂ ਪਹਿਲਾਂ ਭੱਜ ਗਏ।
ਕਿੱਥੇ ਤੋਂ ਬਾਈ ਤੁਸੀਂ?
ਮੈਂ ਪਟਿਆਲੇ ਦਾ ਸਰ, ਰਣਜੀਤ ਨਗਰ ਦਾ ਰਹਿਣ ਵਾਲਾ ਜੀ।
ਇਹ ਬੱਸ ਇੱਥੇ ਵਿੱਚ ਖੜੀ ਹੈ ਤੇ ਇਹ ਹੈ ਟ੍ਰੈਫਿਕ ਦੂਰ ਦੂਰ ਤੱਕ, ਲਾਈਕ ਬੱਸਸ ਖੜ ਚੁੱਕੀਆਂ ਨੇ, ਚਾਰ ਬੱਸਸ ਨੇ ਐਂਡ ਉਹਨਾਂ ਦੀਆਂ ਸਵਾਰੀਆਂ ਵੀ ਭਰੀਆਂ ਹੋਈਆਂ ਸੀਗੀਆਂ ਕਿਉਂਕਿ ਪੇਪਰ ਸੀਗੇ ਅੱਜ ਬੱਚਿਆਂ ਦੇ, ਜੋ ਕਿ ਮੇਰੇ ਵੀ ਸੀਗੇ, ਤੇ ਭਰੀਆਂ ਹੋਈਆਂ ਬੱਸਾਂ ਸੀ। ਹੁਣ ਇੱਥੇ ਬਿਲਕੁਲ ਮਤਲਬ ਰਸ਼ ਹੈ, ਈਵਨ ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਵਾਪਸ ਬੱਸ ਸਟੈਂਡ ਵੀ ਜਾ ਰਹੇ ਨੇ ਕੁਝ ਲੋਕ, ਪਰ ਹੁਣ ਵੇਖੋ ਕੀ ਬਣਦਾ ਹੈ।
ਨਹੀਂ ਯਾਰ, ਗਲਤ, ਜੋ ਗਲਤ ਆ ਉਹ ਗਲਤ ਆ। ਮੈਂ ਤੈਨੂੰ ਕਹਿ ਰਿਹਾ ਬਾਈ ਨੂੰ, ਮੈਂ ਯਾਰ ਭੈਣ ਚੋਦ ਕਿਰਪਾਨ ਕਿਰਪੂਨ ਢੋਈ ਰੱਖੋ ਗੱਡੀ 'ਚ, ਪਰ ਇਹੋ ਜਿਹਾ ਕੋਈ ਹਰੇਕ ਤਾਂ ਥੋੜਾ ਕੱਢਣੀ ਆ, ਕੋਈ ਇਹੋ ਜਿਹਾ ਚਵਲ ਵੀ ਟੱਕਰ ਜਾਂਦਾ ਆ, ਉਦੋਂ ਤਾਂ ਸਾਰੀ ਕੰਮ ਆਏ ਨਾ। ਯਾਰ ਉਹ ਵੀ ਨਿਹੱਥਾ ਉਧਰ ਆਇਆ ਥੱਲੇ, ਪਤਾ ਨਹੀਂ
ਓਏ ਕਾਹਨੂੰ ਡੰਡਾ ਫੜਿਆ ਹੀ ਮੈਂ ਲੱਗਿਆ ਉਹਦੇ ਮਾਰਨ, ਤਿੰਨ ਜਣੇ ਪੈ ਗਏ ਮਾਰਨ ਨੂੰ ਯਾਰ।
ਇੱਕ ਤੋਂ ਦੋ ਹੋ ਜਾਣਾ ਉਦੋਂ ਭੈਣ
ਜੇ ਦੋ ਹੁੰਦੇ ਫਿਰ ਤਾਂ ਮੈਂ ਕੱਲਾ ਨਹੀਂ ਬੋਲ।
ਕੀ ਨਾਮ ਤੁਹਾਡਾ ਜੀ? ਕੀ ਮਸਲਾ ਹੋਇਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਸਰ। ਹਾਂਜੀ।
ਕਿੱਥੇ ਜਾ ਰਹੇ ਸੀ?
ਮੈਂ ਪਟਿਆਲੇ ਤੋਂ ਮੋਹਾਲੀ ਜਾ ਰਿਹਾ ਸੀਗਾ ਜੀ। ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਮੈਂ ਬੱਸ ਸਟੈਂਡ ਤੋਂ ਗੱਡੀ ਬਾਹਰ ਕੱਢੀ ਆ, ਮੈਨੂੰ ਗਾਲਾਂ ਕੱਢ ਕੇ ਮੋਟਰਸਾਈਕਲ ਭਜਾ ਕੇ ਲੈ ਕੇ ਗਏ ਨੇ। ਤੇ ਜਦੋਂ ਮੈਂ ਯੂਨੀਵਰਸਿਟੀ ਪਹੁੰਚਿਆ ਤੇ ਉੱਥੇ 7-8 ਜਣੇ ਬੰਦਿਆਂ ਨੇ ਮੈਨੂੰ ਇਕੱਲੇ ਨੂੰ ਘੇਰ ਕੇ ਸਵਾਰੀ ਚੱਕ ਕੇ ਜਦੋਂ ਮੈਂ ਤੁਰਨ ਲੱਗਿਆ, ਮੈਨੂੰ ਗੱਡੀ 'ਚੋਂ ਥੱਲੇ ਉਤਾਰਿਆ ਤਾਂ ਮੇਰੇ ਉਹਨਾਂ ਨੇ ਡੰਡੇ ਮਾਰੇ ਤੇ ਕਿਰਪਾਨਾਂ ਮਾਰੀਆਂ ਸਰ ਸਿਰ ਦੇ ਵਿੱਚ।
ਕਿੱਥੇ ਕਿੱਥੇ ਵੀਰੇ ਇੰਜਰੀ ਹੋਈ ਹੈ?
ਹਾਂਜੀ, ਕਿਰਪਾਨ ਆਹ ਹੱਥ ਤੇ ਲੱਗੀ ਆ ਸਰ, ਆਹ ਦੇਖੋ ਵੀਡੀਓ, ਆਹ ਸਿਰ 'ਚ ਵੱਜੇ ਨੇ ਜੀ, ਡੰਡੇ ਮਾਰੇ ਨੇ।
ਕਿੱਥੇ ਕਿੱਥੇ ਲੱਗੀ ਕਿਰਪਾਨ?
7-8 ਜਣੇ ਸੀਗੇ ਜੀ ਉਹ, ਮੈਂ ਇਕੱਲਾ ਸੀਗਾ ਸਰ।
ਬਾਈ ਜੀ, ਨਾਲ ਕੰਡਕਟਰ ਹੈਗਾ ਸੀਗਾ ਉਸ ਸਮੇਂ?
ਕਨੈਕਟਰ ਨਾਲ ਸੀਗਾ ਸਰ, ਉਹ ਟਿਕਟਾਂ ਕੱਟ ਰਿਹਾ ਸੀਗਾ ਗੱਡੀ ਦੇ ਵਿੱਚ, ਉਹਨੂੰ ਪਤਾ ਨਹੀਂ ਲੱਗਿਆ। ਜਦੋਂ ਉੱਤਰ ਕੇ ਆਇਆ, ਜਦ ਨੂੰ ਉਹ ਬੰਦੇ ਭੱਜ ਚੁੱਕੇ ਸੀ।
ਉਹਦੀ ਵੀ ਕੁੱਟਮਾਰ ਕਰੀ
ਇਲਾਜ ਲਈ ਹੁਣ ਕਿੱਥੇ ਆਏ ਹੋ? ਇਲਾਜ ਲਈ ਕਿੱਥੇ ਆਏ ਹੋ?
ਰਜਿੰਦਰਾ ਹਸਪਤਾਲ ਵਿੱਚ ਆਏ ਹਾਂ ਜੀ ਅਸੀਂ। ਜੋ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਅਸੀਂ ਕਰਨਾ ਚਾਹੁੰਦੇ ਹਾਂ।
ਬਾਈ ਜੀ, ਕੰਡਕਟਰ ਦੀ ਵੀ ਕੁੱਟਮਾਰ ਹੋਈ ਹੈ ਜਾਂ ਇਕੱਲੇ ਤੁਹਾਡੇ?
ਨਹੀਂ ਸਰ, ਮੈਨੂੰ ਇਕੱਲੇ ਨੂੰ ਕੁੱਟਿਆ, ਕਨੈਕਟਰ ਅੰਦਰ ਟਿਕਟਾਂ ਕੱਟਦਾ ਸੀਗਾ, ਜਦੋਂ ਉੱਤਰ ਕੇ ਆਇਆ ਉਦੋਂ ਪਹਿਲਾਂ ਭੱਜ ਭੱਜ ਗਏ।
ਰਹਿਣ ਵਾਲੇ ਕਿੱਥੇ ਤੋਂ ਬਾਈ ਤੁਸੀਂ?
ਮੈਂ ਪਟਿਆਲੇ ਦਾ ਸਰ, ਰਣਜੀਤ ਨਗਰ ਦਾ ਰਹਿਣ ਵਾਲਾ ਜੀ।